ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ ਨਾ, ਉਹ ਵਿਸ਼ਾ ਹੈ ਵੀ ਰੇਸ ਦੇ ਘੋੜੇ ਬਣੋ। ਰੇਸ ਦੇ ਘੋੜੇ ਬਣਨ ਤੋਂ ਮਤਲਬ ਇਹ ਵੀ ਜ਼ਿੰਦਗੀ ਹੈ, ਜ਼ਿੰਦਗੀ ਦੇ ਅੰਦਰ ਤੁਹਾਡੇ ਨਾਲ ਤੁਹਾਡੀ ਵਾਈਫ ਹੈ, ਤੁਹਾਡਾ ਹਸਬੈਂਡ ਹੈ, ਜਾਂ ਦੋ ਚਾਰ ਧੀਆਂ ਪੁੱਤ, ਪਰਿਵਾਰ, ਭੈਣ ਭਾਈ, ਮਾਂ ਬਾਪ ਨੇ। ਤੁਹਾਡੇ ਉੱਤੇ ਇੱਕ ਪਰਿਵਾਰ ਦੀ ਜ਼ਿੰਮੇਵਾਰੀ ਹੈ। ਉਸ ਜ਼ਿੰਮੇਵਾਰੀ ਨੂੰ ਸੰਭਾਲਣ ਵਾਸਤੇ ਤੁਹਾਨੂੰ ਕਿਰਤ ਵਿਰਤ ਕਰਨੀ ਪੈਣੀ ਹੈ, ਕੋਈ ਰੋਜ਼ਗਾਰ ਕਰਨਾ ਪੈਣਾ ਹੈ, ਜੌਬ ਕਰਨੀ ਪੈਣੀ ਹੈ। ਹਾਰ ਕੇ ਨਾ ਬੈਠੋ। ਤੁਸੀਂ ਜਦੋਂ ਢੇਰੀ ਢਾਹ ਦਿੰਦੇ ਹੋ, ਬਹਿ ਜਾਂਦੇ ਹੋ, ਨਾ ਆਪਣੇ ਆਪ ਨੂੰ ਸੁੱਖ ਦੇ ਸਾਧਨ ਉਪਲਬਧ ਕਰਾ ਪਾਉਂਦੇ ਹੋ ਤੇ ਨਾ ਪਰਿਵਾਰ ਦੀ ਝੋਲੀ ਸੁੱਖ ਦੇ ਸਾਧਨ ਪਾ ਸਕਦੇ ਹੋ। ਢੇਰੀ ਢਾਉਣ ਵਾਲਾ ਬੰਦਾ, ਹਾਰਿਆ ਹੋਇਆ ਬੰਦਾ, ਅਸਫਲ ਬੰਦਾ ਨਾ ਆਪ ਜ਼ਿੰਦਗੀ ਦਾ ਸਕੂਨ ਲੈ ਸਕਦਾ ਹੈ ਤੇ ਨਾ ਜਿਹੜੇ ਉਹਦੇ ਨਾਲ ਜੁੜੇ ਹੁੰਦੇ ਨੇ, ਜਿਨ੍ਹਾਂ ਦੀ ਜ਼ਿੰਮੇਵਾਰੀ ਉਹਦੇ ਉੱਤੇ ਹੁੰਦੀ ਹੈ, ਨਾ ਉਹਨਾਂ ਨੂੰ ਸਕੂਨ ਦੇ ਸਕਦਾ ਹੈ। ਨਾ ਚੰਗੀ ਰੋਟੀ ਆਪ ਖਾ ਸਕਦਾ ਹੈ, ਨਾ ਉਹਨਾਂ ਨੂੰ ਦੇ ਸਕਦਾ ਹੈ, ਨਾ ਚੰਗਾ ਕੱਪੜਾ ਆਪ ਪਾ ਸਕਦਾ ਹੈ, ਨਾ ਉਹਨਾਂ ਨੂੰ ਦੇ ਸਕਦਾ ਹੈ, ਨਾ ਕਾਰ ਕੋਠੀ ਆਪ ਬਣਾ ਸਕਦਾ ਹੈ, ਨਾ ਉਹਨਾਂ ਨੂੰ ਦੇ ਸਕਦਾ ਹੈ, ਕਿਉਂਕਿ ਹਾਰ ਜਾਂਦਾ ਹੈ। ਰੇਸ ਦੇ ਘੋੜੇ ਬਣੋ। ਜਿਹੜਾ ਘੋੜਾ ਦੌੜਦਾ ਹੈ, ਰੇਸ ਦੇ ਅੰਦਰ ਦੌੜਦਾ ਹੈ ਤੇ ਦੌੜਨ ਤੋਂ ਬਾਅਦ ਜੇਤੂ ਬਣਦਾ ਹੈ, ਕੀਮਤ ਉਹਦੀ ਕਰੋੜਾਂ ਵਿੱਚ ਪੈਂਦੀ ਹੈ। ਜਿਹੜਾ ਕਿੱਲੇ ਦੇ ਨਾਲ ਹੀ ਬੱਝਾ ਰਹਿੰਦਾ ਹੈ, ਜਿਹਨੂੰ ਤੁਰਨ ਤੋਂ ਲਾਚਾਰਗੀ ਹੈ, ਬੇਵੱਸ ਹੈ, ਉਹਦੀ ਮੈਦਾਨ ਦੇ ਅੰਦਰ ਕੀਮਤ ਨਹੀਂ ਪੈਂਦੀ। ਭੱਜਣ ਵਾਲੇ ਦੀ ਕੀਮਤ ਪੈਂਦੀ ਹੈ, ਜਿੱਤਣ ਵਾਲੇ ਦੀ ਕੀਮਤ ਪੈਂਦੀ ਹੈ। ਕਦੇ ਤੁਸੀਂ ਵੇਖਿਆ ਹੈ ਵੀ ਹਾਰੀ ਹੋਈ ਟੀਮ ਦੇ ਹੱਥ ਦੇ ਅੰਦਰ ਕੋਈ ਕੱਪ ਹੋਵੇ? ਹਾਰੀ ਹੋਈ ਟੀਮ ਦੇ ਕਪਤਾਨ ਦੇ ਗਲੇ ਦੇ ਅੰਦਰ ਕੋਈ ਤਗਮਾ ਹੋਵੇ? ਹਾਰੀ ਹੋਈ ਟੀਮ ਦੇ ਹੱਥ ਦੇ ਅੰਦਰ ਉਹਨਾਂ ਦੇ ਦੇਸ਼ ਦਾ ਝੰਡਾ ਹੋਵੇ? ਜੇਤੂਆਂ ਦੇ ਹੱਥ ਦੇ ਅੰਦਰ ਝੰਡੇ ਹੁੰਦੇ ਨੇ, ਤਗਮੇ ਹੁੰਦੇ ਨੇ, ਕੱਪ ਹੁੰਦੇ ਨੇ, ਸਰਟੀਫਿਕੇਟ ਹੁੰਦੇ ਨੇ, ਦੁਨੀਆ ਦੀ ਸ਼ੋਭਾ ਹੁੰਦੀ ਹੈ। ਹਾਰੇ ਹੋਏ ਬੰਦੇ ਕੋਲ ਕੁਝ ਵੀ ਨਹੀਂ ਹੁੰਦਾ। ਖੈਰ, ਬੋਲਣਾ ਅਸੀਂ ਸਾਰੇ ਹੀ ਜਾਣਦੇ ਹਾਂ। ਚੰਗਾ ਬੋਲਦਾ ਹੋਵੇ ਸਭਾ ਦੇ ਅੰਦਰ, ਸੁਸਾਇਟੀ ਦੇ ਅੰਦਰ, ਮੁਹੱਲੇ ਦੇ ਅੰਦਰ, ਚੰਗੇ ਬੋਲਣ ਵਾਲੇ ਬੁਲਾਰੇ ਦੀ ਕੀਮਤ ਹੈ, ਮੰਦਾ ਬੋਲਣ ਵਾਲੇ ਤੇ ਨਾ ਬੋਲਣ ਵਾਲੇ ਦੀ ਕੋਈ ਕੀਮਤ ਨਹੀਂ ਹੈ। ਚੰਗਾ ਲਿਖਣ ਵਾਲੇ, ਕਹਾਣੀ ਲਿਖੇ, ਨਾਵਲ ਲਿਖੇ ਜਾਂ ਕੋਈ ਕਿੱਸਾ ਲਿਖੇ ਜਾਂ ਕੋਈ ਹੋਰ ਚੰਗਾ ਸਾਹਿਤ ਲਿਖੇ, ਲਿਖਣ ਵਾਲੇ ਚੰਗੇ ਲਿਖਾਰੀ ਦੀ ਕੀਮਤ ਪੈ ਜਾਂਦੀ ਹੈ। ਛੋਟੀ ਪਵੇ, ਵੱਡੀ ਪਵੇ, ਕੀਮਤ ਲਿਖਾਰੀ ਦੀ ਹੈ। ਜਿਹਦੇ ਹੱਥ ਵਿੱਚ ਕਦੇ ਕਲਮ ਨਹੀਂ ਆਈ, ਉਹਦੀ ਉਸ ਫੀਲਡ ਵਿੱਚ ਕੀਮਤ ਕੀ ਪਏਗੀ? ਚੰਗੀ ਕਵਿਤਾ ਰਚਣ ਵਾਲੇ ਤੇ ਬੋਲਣ ਵਾਲੇ ਕਵੀ ਦੀ ਕੀਮਤ ਪੈ ਜਾਂਦੀ ਹੈ, ਤੇ ਜਿਹਨੇ ਨਾ ਲਿਖਣਾ ਹੈ, ਨਾ ਬੋਲਣਾ ਹੈ, ਉਹਦੀ ਕੀਮਤ ਕੀ ਪਏਗੀ? ਜੇ ਕਵੀਆਂ ਦੇ ਮੁਸ਼ਾਇਰੇ ਦੇ ਅੰਦਰ ਜਾ ਕੇ ਉਹ ਗੱਲ ਕਵੇ, ਵੇਖੋ ਜੀ, ਮੈਂ ਇਹਦੇ ਨਾਲੋਂ ਸਰੀਰ ਕਰਕੇ ਸੋਹਣਾ ਸੁਨੱਖਾ ਹਾਂ, ਉੱਚਾ ਲੰਮਾ ਹਾਂ, ਰੰਗ ਢੰਗ ਚੰਗਾ ਹੈ, ਇਨਾਮ ਇਹਨੂੰ ਕਿਉਂ, ਮੈਨੂੰ ਕਿਉਂ ਨਹੀਂ? ਉੱਥੇ ਨਾ ਰੰਗ ਵੇਖਿਆ ਜਾਂਦਾ ਹੈ, ਨਾ ਢੰਗ ਵੇਖਿਆ ਜਾਂਦਾ ਹੈ, ਉੱਥੇ ਤੁਹਾਡੀ ਕਲਾ ਨੂੰ ਨਮਸਕਾਰ ਕੀਤੀ ਜਾਂਦੀ ਹੈ ਜੋ ਤੁਹਾਡੇ ਕੋਲ ਨਹੀਂ ਹੈ ਜਾਂ ਤੁਸੀਂ ਸਿੱਖ ਨਹੀਂ ਪਾਏ।
ਜੰਗ ਦੇ ਅੰਦਰ ਲੜਦੇ ਹੋਏ, ਮੈਦਾਨ ਦੇ ਅੰਦਰ ਲੜਦੇ ਹੋਏ ਸੈਨਿਕ ਦੀ ਕੀਮਤ ਪੈਂਦੀ ਹੈ, ਉਹ ਸ਼ਹੀਦ ਹੋ ਜਾਏ ਤਾਂ, ਜੇ ਜਿੱਤ ਕੇ ਵਾਪਸ ਆਵੇ ਤਾਂ। ਤੇ ਜਿਹੜਾ ਡਰਦਾ ਹੋਇਆ ਪਿੱਛੇ ਢੇਰੀ ਢਾਹ ਕੇ ਬਹਿ ਜਾਏ ਨਾ, ਉਹਨੂੰ ਗਾਲਾਂ, ਲਾਹਨਤਾਂ ਤੇ ਜੌਬ ਤੋਂ ਬੇਦਖਲ ਹੀ ਕੀਤਾ ਜਾਂਦਾ ਹੈ, ਹੋਰ ਉਹਦੇ ਪੱਲੇ ਕੁਛ ਨਹੀਂ, ਬਲਕਿ ਉਲਟੀ ਸਜ਼ਾ ਵੀ ਮਿਲ ਜਾਂਦੀ ਹੈ। ਇੱਕ ਮਕੈਨਿਕ ਦੀ ਕੀਮਤ ਪੈ ਜਾਂਦੀ ਹੈ, ਟੈਕਨੀਸ਼ੀਅਨ ਦੀ ਕੀਮਤ ਪੈ ਜਾਂਦੀ ਹੈ, ਇਲੈਕਟ੍ਰੀਸ਼ੀਅਨ ਦੀ ਕੀਮਤ ਪੈ ਜਾਂਦੀ ਹੈ। ਜਿਹਦੇ ਪੱਲੇ ਕੁਝ ਨਹੀਂ, ਉਹਦੀ ਕੀਮਤ ਕਾਹਦੀ ਪਏਗੀ? ਚੱਲਦੀ ਤੇ ਕੰਮ ਕਰਦੀ ਹਰ ਚੀਜ਼ ਦੀ ਕੀਮਤ ਹੈ। ਚਲੋ ਉੱਕਾ ਹੀ ਸੁੱਟ ਪਾਓ, ਅਗਰ ਮਿੱਟੀ ਹੈ ਨਾ, ਖਾਲੀ ਮਿੱਟੀ, 2, 4, 5, 10 ਕਿਲੋ ਮਿੱਟੀ ਪਈ ਹੋਵੇ ਤੇ ਬਾਜ਼ਾਰ ਦੇ ਅੰਦਰ ਵੇਚਣ ਵਾਸਤੇ ਨਿਕਲ ਜਾਓ ਵੀ 5 ਕਿਲੋ ਮਿੱਟੀ ਵੇਚਣੀ ਚਾਹੁੰਦਾ, ਕੋਈ ਕੀਮਤ ਦੇਗਾ? ਪਰ ਜੇ ਮਿੱਟੀ ਦੀ ਸੁਰਾਹੀ ਬਣਾ ਲਓ, ਪਿਆਲਾ ਬਣਾ ਲਓ, ਘੜਾ ਬਣਾ ਲਓ, ਚਾਟੀ ਬਣਾ ਲਓ ਤੇ ਉਹਦੀ ਕੀਮਤ ਪੈ ਜਾਏਗੀ। ਚਲੋ ਹੋਰ ਗੱਲ ਨੂੰ ਛੱਡੋ ਵੀ ਜੇ ਪੱਥਰ ਹੀ ਪਿਆ ਹੋਵੇ, ਕੁਆਂਟਲ 2 ਕੁਆਂਟਲ ਦਾ ਪੱਥਰ, ਤੇ ਤੁਸੀਂ ਰੱਖ ਕੇ ਉਹਨੂੰ ਕਿਸੇ ਟਰਾਲੀ ਟਰੈਕਟਰ ਦੇ ਉੱਤੇ ਵੇਚਣ ਲਈ ਨਿਕਲੋ ਅਣਘੜੇ ਪੱਥਰ ਨੂੰ ਵੀ ਮੈਂ ਵੇਚਣਾ ਚਾਹੁੰਦਾ, ਕੋਈ ਖਰੀਦੇਗਾ? ਪਰ ਜਦੋਂ ਉਹਨੂੰ ਘੜ ਲਓਗੇ, ਉਹਦੇ ਵਿੱਚੋਂ ਮੂਰਤੀ ਨੂੰ ਜਨਮ ਦੇ ਦੋਗੇ, ਫਿਰ ਉਹਦੀ ਕੀਮਤ ਪਏਗੀ, ਵਰਨਾ ਨਹੀਂ ਪਏਗੀ। ਇੱਕ ਮਸ਼ੀਨ ਦੀ, ਮੋਟਰ ਕਾਰ ਦੀ, ਚੱਲਦੀ ਹੋਈ ਹਰ ਚੀਜ਼ ਦੀ ਕੀਮਤ ਹੈ। ਤੁਸੀਂ ਚੱਲਦੇ ਰਹੋਗੇ, ਰੁਕੋਗੇ ਨਹੀਂ, ਤੁਹਾਡੀ ਕੀਮਤ ਹੈ। ਤੇ ਜੇ ਰੁਕ ਗਏ ਤੇ ਫਿਰ ਤੁਹਾਡੀ ਕਾਹਦੀ ਕੀਮਤ ਹੈ? ਤਾਂ ਹੀ ਤੇ ਕਹਾਵਤ ਬਣ ਗਈ ਵੀ ਚਲਤੀ ਕਾ ਨਾਮ ਗਾਡੀ। ਰੁਕੋ ਨਾ, ਜਿਸ ਵੀ ਫੀਲਡ ਦੇ ਅੰਦਰ ਚੱਲ ਰਹੇ ਹੋ, ਬਿਜ਼ਨਸ ਕਰ ਰਹੇ ਹੋ, ਕਰਦੇ ਚੱਲੋ। ਅਪ ਡਾਊਨ ਆਉਂਦੇ ਰਹਿਣਗੇ, ਆਉਂਦੇ ਰਹੇ ਨੇ, ਅੱਗੇ ਵੀ ਰਹਿਣਗੇ, ਹੁਣ ਵੀ ਨੇ। ਜੇ ਦੁਕਾਨਦਾਰੀ ਕਰ ਰਹੇ ਹੋ ਤਾਂ ਘਾਟਾ ਵਾਧਾ ਨਾਲ ਨਾਲ ਚੱਲਦਾ ਹੈ, ਜ਼ਿਮੀਂਦਾਰਾ ਕਰ ਰਹੇ ਹੋ ਤਾਂ ਕਦੇ ਕਦੇ ਪੱਕੀ ਫਸਲ ਦੇ ਉੱਤੇ ਮੀਂਹ, ਹਨੇਰੀ, ਝੱਖੜ ਦੇ ਨਾਲ, ਗੜਿਆਂ ਦੇ ਨਾਲ ਫਸਲ ਤਬਾਹ ਹੋ ਜਾਂਦੀ ਹੈ। ਤੇ ਕੀ ਅਗਲੇ ਸਾਲ ਤੋਂ ਜ਼ਿਮੀਂਦਾਰ ਜ਼ਮੀਨ ਦੇ ਅੰਦਰ ਫਸਲ ਬੀਜਣੀ ਛੱਡ ਦਿੰਦਾ? ਜੇ ਚੱਲਦੇ ਰਹੋਗੇ ਤੇ ਜਿਹੜਾ ਕਰਜ਼ਾ ਚੜ੍ਹਿਆ ਹੈ ਉਹ ਵੀ ਉਤਰ ਜਾਏਗਾ। ਤੇ ਜੇ ਉਸ ਡਿੱਗੀ ਹੋਈ ਫਸਲ ਨੂੰ ਵੇਖ ਕੇ ਕਿੱਕਰ ਦੀ ਟਾਹਣੀ ਨਾਲ ਰੱਸੀ ਬੰਨ੍ਹ ਕੇ ਫਾਹ ਲੈ ਲਿਆ ਤੇ ਆਪ ਮਰ ਗਏ ਤੇ ਦੂਜਿਆਂ ਨੂੰ ਨਾਲ ਦੁਖੀ ਕਰਕੇ, ਕਰਜ਼ਾ ਤੇ ਜਿਉਂ ਦਾ ਤਿਉਂ ਰਿਹਾ। ਇਹ ਤੇ ਹਾਰੇ ਹੋਏ ਬੰਦੇ ਦੀਆਂ ਨਿਸ਼ਾਨੀਆਂ ਨੇ ਵੀ ਫਾਹ ਲੈ ਲੈਣਾ, ਆਹ ਕਰ ਲੈਣਾ, ਉਹ ਕਰ ਲੈਣਾ, ਢੇਰੀ ਢਾਹ। ਨਹੀਂ, ਰੋਜ਼ ਰੋਜ਼ ਰੋਡਾਂ ਦੇ ਉੱਤੇ ਐਕਸੀਡੈਂਟ ਹੁੰਦੇ ਨੇ, ਕਾਰਾਂ ਚੱਲਣੀਆਂ ਬੰਦ ਹੋ ਗਈਆਂ ਨੇ, ਬੱਸਾਂ ਚੱਲਣੀਆਂ ਬੰਦ ਹੋ ਗਈਆਂ ਨੇ। ਖੈਰ, ਹਰ ਫੀਲਡ ਦੇ ਅੰਦਰ ਅਪ ਡਾਊਨ ਆਉਂਦੇ ਰਹਿਣਗੇ, ਹੁਣ ਵੀ ਆ ਰਹੇ ਨੇ, ਪਿੱਛੇ ਆਉਂਦੇ ਰਹੇ ਨੇ, ਅੱਗੇ ਰਹਿਣਗੇ। ਉਹਨਾਂ ਉਤਰਾਅ ਚੜ੍ਹਾਵਾਂ ਦੀਆਂ ਘਾਟੀਆਂ ਵਿੱਚੋਂ ਪਾਰ ਕਿਵੇਂ ਨਿਕਲਣਾ ਹੈ, ਤੁਹਾਡੇ ਕੋਲ ਸੂਝ ਹੋਵੇ, ਸਮਝ ਹੋਵੇ, ਚੱਲਦੇ ਰਹੋ, ਮੰਜ਼ਿਲ ਮਿਲ ਹੀ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।